ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪਹਿਲੀ ਵਾਰ MP ਅੰਮ੍ਰਿਤਪਾਲ ਸਿੰਘ ਤੇ sarabjit singh khalsa ਦੇ ਬਾਰੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਔਰ ਉਹ ਵੀ ਗੱਲਾਂ ਦਾ ਜ਼ਿਕਰ ਕਰ ਦਿੱਤਾ ਹੈ ਜਿਹੜੀਆਂ ਗੱਲਾਂ ਦਾ ਕਦੇ ਜ਼ਿਕਰ ਸ਼ਾਇਦ ਹੀ ਉਹਨਾਂ ਨੇ ਪਹਿਲਾਂ ਕੀਤਾ ਹੋਵੇ ਪਬਲਿਕ ਡੋਮੇਨ ਦੇ ਵਿੱਚ। ਔਰ ਮੁੱਖ ਮੰਤਰੀ bhagwant mann ਨੇ ਕਿਹੜੇ-ਕਿਹੜੇ ਨੁਕਤਿਆਂ ਦੇ ਉੱਤੇ ਗੱਲਬਾਤ ਕੀਤੀ ਔਰ ਕਿਹੜੇ ਪ੍ਰਸੰਗ ਦੇ ਵਿੱਚ ਇਹ ਗੱਲ ਸ਼ੁਰੂ ਹੁੰਦੀ ਹੈ ਜਿਸ ਦੇ ਕਰਕੇ ਉਹਨਾਂ ਨੇ MP ਅੰਮ੍ਰਿਤਪਾਲ ਸਿੰਘ ਦੀ ਵਿਚਾਰਧਾਰਾ, MP sarabjit singh khalsa ਦੀ ਜਿੱਤ ਬਾਰੇ ਜਾਂ ਦੋ ਜਿੱਤੇ ਗਏ ਆਜ਼ਾਦ ਉਮੀਦਵਾਰਾਂ ਦੇ ਬਾਰੇ ਆਪਣਾ ਨਜ਼ਰੀਆ ਸਾਂਝਾ ਕੀਤਾ ਹੈ। ਮੁੱਖ ਮੰਤਰੀ bhagwant mann ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਰਗੇ ਲੀਡਰ ਜਿਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਹਾਲਾਂਕਿ ਉਹਨਾਂ ਦੀ ਪਾਰਟੀ ਉਹਨਾਂ ਬਿਆਨਾਂ ਤੋਂ ਕਿਨਾਰਾ ਕਰ ਰਹੀ ਹੈ, ਕਹਿ ਰਹੇ ਨੇ ਕਿ ਨਿੱਜੀ ਵਿਚਾਰ ਨੇ, ਪਰ MP Charanjit Singh Channi ਵਰਗਿਆਂ ਨੇ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬੋਲਿਆ ਉਸ ਦੇ ਉੱਤੇ ਵੀ ਖੁੱਲ੍ਹ ਕੇ ਟਿੱਪਣੀਆਂ ਕੀਤੀਆਂ ਨੇ। ਮੁੱਖ ਮੰਤਰੀ bhagwant mann ਦੀ ਉਹ ਕੱਲੀ-ਕੱਲੀ ਗੱਲ ਜੋ ਕਿ ਉਹਨਾਂ ਨੇ ਬਿਆਨ ਕੀਤੀ ਹੈ, ਉਹ ਅਸੀਂ ਇਸ ਰਿਪੋਰਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਮੁੱਖ ਮੰਤਰੀ bhagwant mann ਦਾ ਕੀ ਸੋਚਣਾ ਹੈ, ਉਹਨਾਂ ਦਾ ਕੀ ਮੰਨਣਾ ਹੈ ਦੋ ਜਿੱਤੇ ਆਜ਼ਾਦ ਉਮੀਦਵਾਰਾਂ ਤੇ, ਔਰ ਉਹਨਾਂ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਜਾਂ ਪੰਜਾਬ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਦੇ ਦਿੱਤੇ ਗਏ ਬਿਆਨ ਕਿੰਨੇ ਮਾਇਨੇ ਰੱਖਦੇ ਨੇ, ਔਰ ਪੂਰੇ ਬਿਆਨ ਜੋ ਅਸੀਂ ਸਾਂਝੇ ਕਰ ਰਹੇ ਹਾਂ ਉਹਨਾਂ ਦੇ, ਉਹ ਸੁਣਨ ਤੋਂ ਬਾਅਦ ਤੁਹਾਡਾ ਨਜ਼ਰੀਆ ਕੀ ਹੋਵੇਗਾ, ਤੁਸੀਂ ਵੀ ਆਪਣੀਆਂ ਆਪਣੀਆਂ ਪ੍ਰਤੀਕਿਰਿਆ ਜ਼ਰੂਰ ਸਾਂਝੀਆਂ ਕਰਿਓ। ਦਰਅਸਲ ਜਾਗਰਣ ਸਮੂਹ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ bhagwant mann ਨੇ ਸਾਰਾ ਕੁਝ ਬਿਆਨ ਕੀਤਾ ਹੈ। ਗੱਲ ਹੋਰਨਾਂ ਮੁੱਦਿਆਂ ਦੀ ਵੀ ਚੱਲ ਰਹੀ ਸੀ, ਕੁਝ ਕੇਂਦਰ ਸਰਕਾਰ ਦੇ ਬਾਰੇ ਵੀ ਚੱਲ ਰਹੀ ਸੀ, ਨਜ਼ਰੀਏ ਬਾਰੇ ਵੀ, ਤੇ ਹੋਰ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਹੋ ਰਿਹਾ ਸੀ ਕਿ ਕਿਵੇਂ ਫੰਡ ਰੋਕੇ ਜਾਂਦੇ ਨੇ, ਨੀਤੀ ਆਯੋਗ ਦੀ ਮੀਟਿੰਗ ਵਿੱਚ ਉਹ ਜਾਂਦੇ ਕਿਉਂ ਨਹੀਂ, ਕਿਉਂਕਿ ਉਹ ਦੋ ਤਿੰਨ ਦਫਾ ਗਏ ਵੀ, ਉੱਥੇ ਉਹਨਾਂ ਦੀ ਸੁਣੀ ਨਹੀਂ ਗਈ ਤੇ ਉਹਨੂੰ ਇਸ ਨਜ਼ਰੀਏ ਨਾਲ ਨਾ ਲਿਆ ਜਾਵੇ ਕਿ ਅਸੀਂ ਉਸ ਮੀਟਿੰਗ ਦਾ ਬਾਈਕਾਟ ਕਰਦੇ ਹਾਂ, ਪਰ ਇਹ ਨੌਬਤ ਕਿਉਂ ਆਈ, ਇਹ ਗੱਲ ਬੜੀ ਇੰਪੋਰਟੈਂਟ ਹੋ ਜਾਂਦੀ ਹੈ। ਇਹ ਸਾਰੀਆਂ ਪੰਜਾਬ ਦੇ ਹੋਰ ਮੁੱਦਿਆਂ ਦੇ ਉੱਤੇ ਵੀ ਗੱਲਬਾਤ ਚੱਲ ਰਹੀ ਸੀ ਤੇ ਇਸੇ ਦੇ ਦੌਰਾਨ ਇੱਕ ਗੱਲ ਆ ਜਾਂਦੀ ਹੈ ਫਿਰ 13-0 ਸੀਟਾਂ ਦੀ। ਜਦੋਂ ਪੁੱਛੇ ਗਏ ਇੱਕ ਸਵਾਲ ਦੇ ਵਿੱਚ ਕਿਹਾ ਗਿਆ ਕਿ ਜੇਲ੍ਹ ਦਾ ਜਵਾਬ ਜੇਕਰ ਵੋਟ ਦੇ ਨਾਲ ਹੈ ਤੇ ਇਸ ਨਾਅਰੇ ਦੇ ਨਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਤੁਸੀਂ ਖੁੱਲ੍ਹ ਕੇ ਵਾਰ-ਵਾਰ 13-0 ਦਾ ਨਾਅਰਾ ਦਿੱਤਾ ਸੀ ਸੀਟਾਂ ਦਾ, ਉਹ ਕਿਉਂ ਨਹੀਂ ਹਾਸਲ ਹੋ ਸਕਿਆ, ਹਾਲਾਂਕਿ 3-10 ਦੇ ਵਿੱਚ ਬਦਲ ਗਿਆ। ਕੀ ਇਹਨਾਂ ਤੋਂ ਚੋਣ ਨਤੀਜਿਆਂ ਦੇ ਨਾਲ ਇਹ ਅਸੀਂ ਤੱਥਸਾਰ ਕੱਢ ਸਕਦੇ ਹਾਂ ਕਿ ਪੰਜਾਬ ਦੀ ਜਨਤਾ ਰਾਜ ਸਰਕਾਰ ਤੋਂ ਕਾਫੀ ਹੱਦ ਤੱਕ ਨਾ ਖੁਸ਼ ਹੈ? ਤੇ ਇਸ ਦਾ ਜਵਾਬ ਕੀ ਦਿੰਦੇ ਨੇ ਮੁੱਖ ਮੰਤਰੀ? ਮੁੱਖ ਮੰਤਰੀ ਨੇ ਕਿਹਾ ਕਿ ਦੇਖੋ, ਹਰ ਚੋਣ ਜਿਹੜੀ ਹੈ ਉਹ ਮਤਦਾਨ ਦਾ ਪੈਟਰਨ ਅਲੱਗ ਹੁੰਦਾ ਹੈ। ਲੋਕ ਸਭਾ ਦੀ ਚੋਣ ਅਲੱਗ ਹੁੰਦੀ ਹੈ, ਪੰਜਾਬ ਵਿਧਾਨ ਸਭਾ ਦੀ ਚੋਣ ਜਾਂ ਪੰਜਾਬ ਕਿਸੇ ਵੀ ਸੂਬੇ ਦੀ ਵੱਖਰੀ ਹੁੰਦੀ ਹੈ। ਉਹਨਾਂ ਨੇ ਦਿੱਲੀ ਦੀ ਉਦਾਹਰਨ ਵੀ ਦਿੱਤੀ। ਉਹ ਕਹਿੰਦੇ ਕਿ 7 ਦੀਆਂ 60 ਸੀਟਾਂ ਨੇ ਜਿਹੜੀਆਂ ਭਾਜਪਾ ਜਿੱਤ ਜਾਂਦੀ ਹੈ ਲੋਕ ਸਭਾ 'ਚ, ਪਰ ਉੱਥੇ ਸਰਕਾਰ ਸੂਬਾ ਪੱਧਰ ਦੇ ਉੱਤੇ ਕਿਸ ਦੀ ਬਣ ਰਹੀ ਹੈ? ਸਾਡੀ ਸਰਕਾਰ, aam aadmi party ਦੀ ਸਰਕਾਰ।
ਤਾਂ ਮੈਂ ਇਹ ਸਮਝਦਾ, ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਦੇ ਪੱਖ ਜਾਂ ਵਿਰੋਧ ਦੇ ਵਿੱਚ ਇਹ ਵੋਟ ਨਹੀਂ ਪੈਂਦੀ ਲੋਕ ਸਭਾ ਦੀ। ਇਸ ਦੇ ਵੇਲੇ ਵੋਟਰ ਦਾ ਨਜ਼ਰੀਆ ਹੋਰ ਹੁੰਦਾ ਹੈ, ਜਦੋਂ ਵਿਧਾਨ ਸਭਾ ਦੀ ਚੋਣ ਹੁੰਦੀ ਹੈ ਹੋਰ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਸਾਡੀ 2022 ਦੇ ਵਿੱਚ ਸਰਕਾਰ ਬਣੀ ਤੇ 92 ਸੀਟਾਂ ਸਾਨੂੰ ਮਿਲੀਆਂ, ਪਰ ਹੁਣ ਨਤੀਜਿਆਂ ਦੇ ਵਿੱਚ 3-10 ਹੋ ਗਿਆ। ਤੇ ਇਸ ਕਰਕੇ ਉਹ ਕਹਿੰਦੇ ਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਵੋਟਰ ਦਾ ਨਜ਼ਰੀਆ ਸੇਮ ਰਵੇ, ਪਰ ਇਸ ਦੇ ਨਾਲ ਸੂਬਾ ਸਰਕਾਰ ਦੀਆਂ ਪ੍ਰਾਪਤੀਆਂ ਕਰਕੇ ਜਾਂ ਨਾਕਾਮੀਆਂ ਕਰਕੇ ਨਤੀਜੇ ਆਏ ਨੇ, ਇਹ ਇਸ ਗੱਲ ਨੂੰ ਮੰਨਦੇ ਨਹੀਂ। ਮੁੱਖ ਮੰਤਰੀ bhagwant mann ਨੇ ਤੱਥਸਾਰ ਦੇ ਵਿੱਚ ਇਹਨਾਂ ਗੱਲਾਂ ਦਾ ਜਦੋਂ ਜਵਾਬ ਦਿੱਤਾ, ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣ ਦੇ ਵਿੱਚ ਨਤੀਜੇ ਰਾਜ ਸਰਕਾਰ ਦੀ, ਮੇਰੀ ਸਰਕਾਰ ਦੀ ਕਾਰਗੁਜ਼ਾਰੀ ਦੇ ਪੱਖ ਜਾਂ ਵਿਰੋਧ ਵਿੱਚ ਕੋਈ ਫਤਵਾ ਪੇਸ਼ ਨਹੀਂ ਕਰਦੇ। ਦਿੱਲੀ ਦਾ ਉਦਾਹਰਨ ਉਹਨਾਂ ਨੇ ਇਸੇ ਤਰ੍ਹਾਂ ਦਿੱਤਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ 92 ਸੀਟਾਂ ਪਹਿਲਾਂ ਸਾਡੀਆਂ ਆਈਆਂ, ਪਰ ਹੁਣ ਕਿਵੇਂ ਹੈ? ਤੇ ਅੱਜ ਦਾ ਵੋਟਰ ਹੈ ਵਿਧਾਨ ਸਭਾ ਚੋਣ ਵੇਲੇ ਇੱਕ ਮਾਈਂਡਸੈਟ ਦੇ ਨਾਲ ਵੋਟ ਪਾਉਂਦਾ ਹੈ ਔਰ 2 ਮਹੀਨੇ ਬਾਅਦ ਹੀ ਉਹੀ ਵੋਟਰ ਲੋਕ ਸਭਾ ਚੋਣ ਦੇ ਵੇਲੇ ਅਲੱਗ ਮਾਈਂਡਸੈਟ ਦੇ ਨਾਲ ਜਿਹੜੀ ਆ ਵੋਟ ਪਾਉਂਦਾ ਹੈ। ਉਹਨਾਂ ਨੇ ਤਾਂ ਸਿਮਰਨਜੀਤ ਸਿੰਘ ਮਾਨ ਦੀ ਵੀ ਉਦਾਹਰਨ ਦਿੱਤੀ, ਜਿੱਥੋਂ ਫਿਰ ਗੱਲ ਅੱਗੇ ਸ਼ੁਰੂ ਹੁੰਦੀ ਹੈ MP ਅੰਮ੍ਰਿਤਪਾਲ ਸਿੰਘ ਤੇ MP Sarabjit Singh Khalsa ਦੀ। 2022 ਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ 92 ਸੀਟਾਂ ਅਸੀਂ ਜਿੱਤੀਆਂ, ਪਰ ਕੇਵਲ 3 ਮਹੀਨਿਆਂ ਬਾਅਦ ਹੀ ਸੰਗਰੂਰ ਦੀ ਲੋਕ ਸਭਾ ਸੀਟ ਸਿਮਰਨਜੀਤ ਸਿੰਘ ਮਾਨ ਵਰਗੇ ਵਿਅਕਤੀ ਤੋਂ ਅਸੀਂ ਹਾਰ ਗਏ। ਅੱਜ ਦਾ ਵੋਟਰ ਵਿਧਾਨ ਸਭਾ ਦੇ ਮਾਈਂਡਸੈਟ ਵੇਲੇ ਹੋਰ ਚੱਲਦਾ, ਲੋਕ ਸਭਾ ਵੇਲੇ ਹੋਰ ਚੱਲਦਾ। ਉਹਨਾਂ ਨੇ ਜਦੋਂ ਇਸ ਗੱਲ ਦਾ ਜ਼ਿਕਰ ਕੀਤਾ, ਫਿਰ ਅਗਲਾ ਸਵਾਲ ਜਿਹੜਾ ਇੰਟਰਵਿਊ ਦੇ ਵਿੱਚ ਹੁੰਦਾ ਉਹਨਾਂ ਨੂੰ, ਉਹਨਾਂ ਨੇ ਕਿਹਾ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਹੈ, ਇਸ ਬਾਰੇ ਤੁਸੀਂ ਉਹ ਸੀਟ ਜਿਹੜੀ ਹੈ ਉਹ ਵਾਪਸ ਲੈ ਲਈ ਹੈ ਇਸ ਵਾਰ, ਕਿਉਂਕਿ ਉੱਥੋਂ ਮੀਤ ਹੇਅਰ ਜਿੱਤੇ ਨੇ, ਪਰ ਅਲੱਗਵਾਦੀ ਸੋਚ ਵਾਲੇ ਅੰਮ੍ਰਿਤਪਾਲ ਤੇ ਸਰਬਜੀਤ ਪੰਜਾਬ ਦੀ ਚੋਣ ਜਿੱਤ ਗਏ ਨੇ। ਇਹ ਸਵਾਲ ਕੀਤਾ ਜਾ ਰਿਹਾ ਉਹਨਾਂ ਨੂੰ। ਅਲੱਗਵਾਦੀ ਸੋਚ ਦਾ ਇਸ ਤਰ੍ਹਾਂ ਦਾ ਉਭਾਰ ਚਿੰਤਾ ਦਾ ਵਿਸ਼ਾ ਨਹੀਂ ਹੈ? ਇਹ ਪੱਤਰਕਾਰ ਜਾਗਰਣ ਸਮੂਹ ਦੇ ਵੱਲੋਂ ਸਵਾਲ ਹੋ ਰਿਹਾ ਹੈ। ਉਸ ਦਾ ਜਵਾਬ ਕੀ ਦੇ ਰਹੇ ਨੇ ਮੁੱਖ ਮੰਤਰੀ bhagwant mann? ਉਹ ਕਹਿੰਦੇ ਬਿਲਕੁਲ ਨਹੀਂ, ਇਹ ਜ਼ਿਆਦਾ ਚਿੰਤਾ ਦਾ ਵਿਸ਼ਾ ਨਹੀਂ ਹੈ। ਇਹ ਉਭਾਰ ਕੇਵਲ ਵਕਤੀ ਹੁੰਦਾ ਹੈ, ਬਹੁਤ ਥੋੜੇ ਸਮੇਂ ਦਾ ਹੁੰਦਾ ਹੈ, ਜੋ ਸਮੇਂ ਦੇ ਨਾਲ ਆਪਣੇ ਆਪ ਖਤਮ ਹੋ ਜਾਂਦਾ ਹੈ। ਪੰਜਾਬ ਨੇ ਕਾਲਾ ਦੌਰ ਦੇਖਿਆ, ਕੋਈ ਵੀ ਉਸ ਦੌਰ ਨੂੰ ਦੁਬਾਰਾ ਦੇਖਣਾ ਨਹੀਂ ਚਾਹੁੰਦਾ। ਪੰਜਾਬ ਦੇ ਵਿੱਚ ਰਹਿਣ ਵਾਲਾ ਇੱਕ ਵੀ ਵਿਅਕਤੀ, ਬੇਸ਼ੱਕ ਉਹ ਸਿੱਖ ਹੀ ਕਿਉਂ ਨਾ ਹੋਵੇ, ਖਾਲਿਸਤਾਨ ਦੀ ਹਮਾਇਤ ਨਹੀਂ ਕਰਦਾ। ਇਹ ਮੁੱਖ ਮੰਤਰੀ bhagwant mann ਦਾ ਜਵਾਬ ਹੈ। ਐਸੇ ਲੋਕਾਂ ਦੀ ਜਿਹੜੀ ਪੈਰਵਾਈ ਹੈ, ਉਹਨਾਂ ਦੀ ਜਿਹੜੀਆਂ ਬੇਤੁਕੀਆਂ ਗੱਲਾਂ ਨੇ, ਉਹਨਾਂ ਨੂੰ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਕੰਮ ਵਿਦੇਸ਼ਾਂ ਵਿੱਚ ਬੈਠ ਕੇ ਹੋ ਰਿਹਾ ਹੈ। ਇਹ ਮੁੱਖ ਮੰਤਰੀ bhagwant mann ਦਾ ਜਿਹੜਾ ਬਿਆਨ ਹੈ। ਨਾਲ ਹੀ ਉਹ ਕਹਿ ਰਹੇ ਨੇ ਕਿ ਇੰਟਰਨੈਟ ਮੀਡੀਆ ਅਕਾਊਂਟ ਚੱਲਦੇ ਨੇ ਜਿਹੜੇ, ਉਹ ਵਿਦੇਸ਼ਾਂ ਤੋਂ ਬਹਿ ਕੇ ਉਹਨਾਂ ਦੇ ਪੱਖ ਦੇ ਵਿੱਚ ਮੈਸੇਜ ਪਾਏ ਜਾਂਦੇ ਨੇ ਔਰ ਸਾਰੇ ਹੀ ਵਿਦੇਸ਼ ਵਿੱਚ ਬੈਠ ਕੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੇ ਲਈ ਫੰਡ ਭੇਜਦੇ ਰਹਿੰਦੇ ਨੇ। ਔਰ ਉਹਨਾਂ ਨੇ ਕਿਹਾ ਕਿ ਭੜਕਾਊ ਗੱਲਾਂ ਕਰਨ ਵਾਲੇ ਜਾਂ ਪੋਸਟ ਪਾ ਕੇ ਐਸਾ ਪ੍ਰਚਾਰ ਕਰਨ ਵਾਲਿਆਂ ਦੀ ਮੰਨੋ ਪੰਜਾਬ ਦੇ ਵਿੱਚ ਐਸੀ ਜਿਹੜੀ ਸੋਚ ਹੈ ਉਹ ਲਗਾਤਾਰ ਜਿਹੜੀ ਉੱਭਰ ਰਹੀ ਹੈ, ਉਸ ਦੇ ਲਈ ਐਸਾ ਬਿਲਕੁਲ ਵੀ ਨਹੀਂ ਹੈ। ਇਹ ਸੋਚ ਨਹੀਂ ਉੱਭਰ ਰਹੀ, ਦਰਅਸਲ ਇਹ IT cell ਜਾਂ ਉਹਨਾਂ ਦਾ ਇਸ਼ਾਰਾ ਸੀ ਕਿ ਵਿਦੇਸ਼ਾਂ ਵਿੱਚ ਬੈਠੇ ਲੋਕ ਕੁਝ ਫੰਡਿੰਗ ਕਰ ਦਿੰਦੇ ਨੇ ਤਾਂ ਫਿਰ ਕੁਝ ਨੌਜਵਾਨ ਗੁੰਮਰਾਹ ਹੋ ਜਾਂਦੇ ਨੇ। ਇਹ ਮੁੱਖ ਮੰਤਰੀ bhagwant mann ਨੇ ਜਦੋਂ ਜਵਾਬ ਦਿੱਤਾ, ਫਿਰ ਅਗਲਾ ਸਵਾਲ ਕੀ ਆਉਂਦਾ ਇੰਟਰਵਿਊ 'ਚ?
ਉਹਨਾਂ ਨੇ ਕਿਹਾ ਕਿ ਯਾਨੀ ਤੁਸੀਂ ਇਹ ਕਹਿ ਰਹੇ ਹੋ ਕਿ ਅੰਮ੍ਰਿਤਪਾਲ ਜੈਸੇ ਜਿਹੜੇ ਅਲੱਗਵਾਦੀ ਸੋਚ ਵਾਲੇ ਲੋਕ ਨੇ, ਉਹਨਾਂ ਨੂੰ ਕੋਈ ਵੋਟ ਅੱਗੇ ਤੋਂ ਨਹੀਂ ਮਿਲੇਗੀ, ਪਰ ਪੰਜਾਬ ਦੇ ਵਿੱਚ ਲੋਕਾਂ ਨੇ ਤਾਂ ਰਾਜ ਦੇ ਵਿੱਚ ਅਮਨ ਤੇ ਸ਼ਾਂਤੀ ਨੂੰ ਲੈ ਕੇ, ਇਸ ਜਿੱਤ ਨੂੰ ਲੈ ਕੇ ਬਹੁਤ ਸ਼ੰਕੇ ਨੇ, ਲੋਕ ਡਰੇ ਹੋਏ ਨੇ। ਇਹ ਸਵਾਲ ਹੋ ਰਿਹਾ ਉਹਨਾਂ ਨੂੰ। ਹੁਣ ਅਗਲੀ ਗੱਲ ਦਾ ਜਵਾਬ ਉਹ ਕੀ ਦੇ ਰਹੇ ਨੇ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਡਰਨ ਦੀ ਕੋਈ ਵਜ੍ਹਾ ਨਹੀਂ ਹੈ, ਐਸਾ ਬਿਲਕੁਲ ਵੀ ਨਹੀਂ ਹੈ। ਨਕਾਰਾਤਮਕ ਸੋਚ ਹੈ ਜਿਹੜੀ ਜ਼ਿਆਦਾ ਦਿਨ ਨਹੀਂ ਟਿਕਦੀ। ਇਸ ਤਰ੍ਹਾਂ ਦੀ ਸੋਚ ਦੀ ਜਿਹੜੀ ਚੜ੍ਹਾਈ ਹੈ ਉਹ ਬੜੀ ਥੋੜੇ ਸਮੇਂ ਦੀ ਹੁੰਦੀ ਹੈ, ਵਕਤੀ ਹੁੰਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਸਾਹਮਣੇ ਆ ਜਾਵੇਗਾ। ਰਹੀ ਗੱਲ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਕਾਨੂੰਨ ਵਿਵਸਥਾ ਦੀ, ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦੇ ਸ਼ੰਕੇ ਜਾਂ ਡਰ ਦੀ ਮੈਂ ਦੋ ਟੁੱਕ ਇਹ ਕਹਿਣਾ ਚਾਹਾਂਗਾ ਕਿ ਸੁਪਨੇ ਦੇ ਵਿੱਚ ਵੀ ਪੰਜਾਬ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸੰਪਰਦਾਇਕਤਾ ਦੀ ਜਿਹੜੀ ਜਾਂ ਸਾਂਝ ਦੀ ਜਿਹੜੀ ਤੋੜਨ ਦੀ ਗੱਲ ਹੈ ਜਾਂ ਸ਼ਾਂਤੀ ਵਿਗੜਨ ਦੇ ਬਾਰੇ ਕੋਈ ਸੋਚਣ ਵਾਲੇ ਸ਼ਖਸ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਮੁੱਖ ਮੰਤਰੀ bhagwant mann ਕਹਿ ਰਹੇ ਨੇ। ਨਾਲ ਹੀ ਉਹਨਾਂ ਨੇ ਗੱਲ ਦਾ ਜ਼ਿਕਰ ਕੀਤਾ ਕਿ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਹੋਇਆ ਔਰ ਜਦੋਂ ਅਸੀਂ ਇਹ ਦੇਖਿਆ ਕਿ ਅਮਨ ਸ਼ਾਂਤੀ ਬਣਾਏ ਰੱਖਣ ਦੇ ਲਈ ਸਾਨੂੰ ਕਿੰਨੇ ਹੀ ਵੱਡੇ ਤੇ ਕਰੜੇ ਫੈਸਲੇ ਕਿਉਂ ਨਾ ਲੈਣੇ ਪੈਣ, ਅਸੀਂ ਪਿੱਛੇ ਨਹੀਂ ਹਟੇ ਤੇ ਨਾ ਹੀ ਹਟਾਂਗੇ। ਇਹ ਮੁੱਖ ਮੰਤਰੀ bhagwant mann ਨੇ ਕਿਹਾ। ਸਭ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਐਸੇ ਲੋਕ ਡਰ ਡਰ ਕੇ ਇੱਧਰ ਉੱਧਰ ਭੱਜਣ ਲੱਗੇ ਸਨ ਜਦੋਂ ਅਸੀਂ ਸਖਤੀ ਨਾਲ ਫੈਸਲੇ ਲਾਗੂ ਕੀਤੇ। ਜਿਹੜਾ ਇਹ ਪਿਛਲੇ ਸਮੇਂ ਦੇ ਦੌਰਾਨ ਹੋ ਸਕਦਾ ਹੈ ਕਿ ਇਸ ਦਾ ਜਿਹੜਾ ਸੰਦਰਭ ਹੈ ਜਾਂ ਪ੍ਰਸੰਗ ਹੈ ਉਹ ਉਸ ਵੇਲੇ ਜੁੜਿਆ ਹੋਵੇ ਜਦੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁੰਦੀ ਹੈ। ਹੁਣ ਮੁੱਖ ਮੰਤਰੀ bhagwant mann ਉਸ ਪੁੱਛੇ ਗਏ ਸਵਾਲਾਂ ਦੇ ਜਵਾਬ ਵਿੱਚ ਜ਼ਿਕਰ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸਖਤੀ ਕੀਤੀ ਤੇ ਕੁਝ ਲੋਕ ਫਿਰ ਇੱਧਰ ਉੱਧਰ ਭੱਜਣ ਲੱਗੇ ਸਨ ਔਰ ਅਸੀਂ ਪਿੱਛੇ ਨਹੀਂ ਹਟਾਂਗੇ ਸਖਤੀ ਲਾਗੂ ਕਰਨ ਲਈ ਤੇ ਪੰਜਾਬ ਦੇ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ। ਔਰ ਉਸ ਦੇ ਨਾਲ ਇਹਨਾਂ ਨੇ ਇਹ ਵੀ ਕਿਹਾ, ਪਰ ਅਫਸੋਸ ਹੈ ਕਿ ਕਾਂਗਰਸ ਦੇ ਵੱਡੇ ਨੇਤਾ ਇਹਨਾਂ ਮਾਮਲਿਆਂ ਦੇ ਵਿੱਚ ਰਾਜਨੀਤੀ ਦੀ ਜਿਹੜੀ ਜ਼ਮੀਨ ਹੈ ਉਹ ਤਲਾਸ਼ਣ ਲੱਗੇ ਨੇ। ਦਰਅਸਲ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਇਹੋ ਜਿਹੇ ਜਿਹੜੇ ਨੇਤਾ ਨੇ ਉਹ ਬਿਆਨ ਇਹੋ ਜਿਹੇ ਦੇ ਰਹੇ ਨੇ, ਆਮ ਜਨਤਾ ਨੂੰ ਇਸ ਤਰ੍ਹਾਂ ਜਿਹੜਾ ਜਚਾਇਆ ਜਾ ਰਿਹਾ, ਪ੍ਰਭਾਵ ਪਾਇਆ ਜਾ ਰਿਹਾ, ਅਹਿਸਾਸ ਕਰਵਾਇਆ ਜਾ ਰਿਹਾ ਕਿ ਜਿਵੇਂ ਪੰਜਾਬ ਦੇ ਵਿੱਚ ਅਲੱਗਵਾਦੀ ਸੋਚ ਦਾ ਇੰਨਾ ਬੋਲਬਾਲਾ ਹੋ ਗਿਆ ਹੋਵੇ। ਕਾਂਗਰਸ ਜੈਸੀ ਪਾਰਟੀ ਦੇ ਨੇਤਾ ਜਦੋਂ ਅਲੱਗਵਾਦੀਆਂ ਦਾ ਸਮਰਥਨ ਦੇ ਵਿੱਚ ਆ ਜਾਣਗੇ, ਬੇਸ਼ੱਕ ਕਾਂਗਰਸ ਦੀ ਆਲਾ ਕਮਾਨ ਆ, ਜਿਹੜੀ ਹਾਈ ਕਮਾਂਡ ਹੈ, ਉਸ ਨੇ ਚੰਨੀ ਦੇ ਲੋਕ ਸਭਾ ਦੇ ਵਿੱਚ ਦਿੱਤੇ ਗਏ ਜਿਹੜੇ ਆਪਣੇ ਨਜ਼ਰੀਏ ਨੂੰ ਲੈ ਕੇ ਚੰਨੀ ਨੂੰ ਕਿਹਾ ਕਿ ਉਹਨਾਂ ਦੇ ਨਿੱਜੀ ਵਿਚਾਰ ਨੇ। ਇਹ ਸਪਸ਼ਟ ਕੀਤਾ ਜਾਣਾ ਚਾਹੀਦਾ ਹੈ ਕਿ ਕਿਸੇ ਵੀ ਚੁਣੇ ਹੋਏ ਸੰਸਦ ਦੁਆਰਾ ਲੋਕ ਸਭਾ ਦੇ ਵਿੱਚ ਸਦਨ ਦੇ ਵਿੱਚ ਪ੍ਰਗਟ ਕੀਤੇ ਗਏ ਚਾਰ ਵਿਚਾਰ ਨੇ ਜਿਹੜੇ ਉਹ ਨਿੱਜੀ ਕਿਵੇਂ ਹੋ ਸਕਦੇ ਨੇ। ਚਰਨਜੀਤ ਸਿੰਘ ਚੰਨੀ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜੋ ਬੋਲਿਆ ਸੀ ਉੱਥੇ ਕਿ ਰਿਹਾਈ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਨਾ ਰੱਖਿਆ ਜਾਵੇ ਗੁਲਾਮ ਬਣਾ ਕੇ, ਕਿਉਂਕਿ ਹਲਕਾ khadoor sahib ਦੇ ਲੋਕਾਂ ਦੀ ਨੁਮਾਇੰਦਗੀ ਕਰਨੀ ਹੈ, ਅੰਮ੍ਰਿਤਪਾਲ ਸਿੰਘ ਨੇ ਤੇ ਉਹਨਾਂ ਦੀ ਛੇਤੀ ਰਿਹਾਈ ਹੋਣੀ ਚਾਹੀਦੀ ਹੈ। ਤੇ ਉਸੇ ਗੱਲ ਦਾ ਜ਼ਿਕਰ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਬੇਸ਼ੱਕ ਹਾਈ ਕਮਾਂਡ ਕਾਂਗਰਸ ਦੀ ਨੇ ਜਾਂ ਪੰਜਾਬ ਦੇ ਕਈ ਲੀਡਰਾਂ ਨੇ ਚਰਨਜੀਤ ਸਿੰਘ ਚੰਨੀ ਦੇ ਉਸ ਬਿਆਨ ਨੂੰ ਨਿੱਜੀ ਵਿਚਾਰ ਦੱਸਿਆ, ਪਰ ਇਹ ਨਿੱਜੀ ਵਿਚਾਰ ਕਿਵੇਂ ਹੋ ਸਕਦੇ ਨੇ? ਫਿਰ ਉਹਨਾਂ ਨੇ ਖੁਦ ਦੀ ਉਦਾਹਰਨ ਵੀ ਦਿੱਤੀ ਕਿ ਇਹ ਨਿੱਜੀ ਵਿਚਾਰ ਕਿਵੇਂ ਹੋ ਸਕਦੇ ਨੇ। ਉਹਨਾਂ ਨੇ ਕਿਹਾ ਕਿ ਕੀ ਅੱਜ ਮੈਂ ਜੋ ਕੁਝ ਬੋਲ ਰਿਹਾ ਇਹ ਮੇਰੇ ਨਿੱਜੀ ਵਿਚਾਰ ਨੇ? ਉਹਨਾਂ ਨਾਲ ਹੀ ਕਿਹਾ ਕਿ ਮੇਰੀ aam aadmi party ਦੀ ਵਿਚਾਰਧਾਰਾ ਦਾ ਕੀ ਕੋਈ ਸਰੋਕਾਰ ਨਹੀਂ ਹੈ ਇਸ ਦੇ ਨਾਲ? ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਲੈ ਕੇ ਸਾਡੀ ਸੋਚ ਚੰਨੀ ਵਰਗੀ ਨਹੀਂ ਹੈ। ਸਾਡਾ ਫੰਡਾ ਸਾਫ਼ ਹੈ, ਅਸੀਂ ਆਪਣੇ ਧਾਰਮਿਕ ਪ੍ਰਚਾਰ ਦੀ ਜਿਹੜੀ ਹੈ ਉਹ ਸਾਰਿਆਂ ਨੂੰ ਜਿਹੜੀ ਆ ਬਰਾਬਰ ਜਿਹੜੀ ਆਗਿਆ ਦਿੰਨੇ ਆ, ਪਰ ਆਪਣੇ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਤਾਂ ਖੁੱਲ੍ਹ ਕੇ ਕਰੋ, ਖੁੱਲ੍ਹੇ ਦਿਲ ਦੇ ਨਾਲ ਉਸ ਦਾ ਸਵਾਗਤ ਕੀਤਾ ਜਾਵੇਗਾ, ਪਰ ਦੂਸਰੇ ਧਰਮਾਂ ਨੂੰ ਗਾਲਾਂ ਕੱਢਣੀਆਂ ਇਹ ਸਵੀਕਾਰ ਨਹੀਂ ਕੀਤਾ ਜਾ ਸਕਦਾ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ। ਫਿਰ ਅਗਲੀ ਗੱਲ ਆਉਂਦੀ ਹੈ ਇੱਕ ਹੋਰ ਸਵਾਲ ਦੀ। ਅਗਲਾ ਸਵਾਲ ਉਹਨਾਂ ਨੂੰ ਕੀ ਹੁੰਦਾ ਹੈ? ਉਹਨਾਂ ਨੇ ਫਿਰ ਨਾਲ ਦੇ ਨਾਲ ਹੀ ਪੁੱਛਿਆ ਕਿ ਪਰ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਨੇ ਤਾਂ ਚੋਣਾਂ ਜਿੱਤੀਆਂ ਨੇ ਔਰ ਪੂਰਾ ਦ੍ਰਿਸ਼ਟੀ ਰੂਪ ਦੇ ਵਿੱਚ ਸਾਹਮਣੇ ਪ੍ਰਤੱਖ ਰੂਪ ਦੇ ਵਿੱਚ ਦਿਖ ਰਿਹਾ ਕਿ ਚੋਣਾਂ ਜਿੱਤ ਕੇ ਆਏ ਨੇ ਇੱਕ ਬਦਲ ਦੇ ਰੂਪ ਦੇ ਵਿੱਚ, ਤਾਂ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਇਹ ਤਾਕਤਾਂ ਨੇ ਜਿਹੜੀਆਂ ਉਹ ਕੁਝ ਸਮੇਂ ਲਈ ਨੇ, ਵਕਤੀ ਨੇ, ਇਹਨਾਂ ਦਾ ਉਭਾਰ ਪੰਜਾਬ ਦੇ ਵਿੱਚ ਕੇਵਲ ਇੰਟਰਨੈਟ ਮੀਡੀਆ ਤੱਕ ਸੀਮਤ ਹੈ? ਪ੍ਰਤੱਖ ਰੂਪ ਦੇ ਵਿੱਚ ਤਾਂ ਹਲਕਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤੇ ਔਰ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤੇ, ਤਾਂ ਫਿਰ ਕੱਲਾ ਇੰਟਰਨੈਟ ਦੇ ਉੱਤੇ ਉਭਾਰ ਕਿਵੇਂ ਤੁਸੀਂ ਦੇਖਦੇ ਹੋ? ਇਹ ਸਵਾਲ ਜਦੋਂ ਕੀਤਾ ਗਿਆ ਤੇ ਉਹਨਾਂ ਨੇ ਫਿਰ ਅੱਗੇ ਜਵਾਬ ਦਿੱਤਾ ਕਿ ਮੈਂ ਪਹਿਲਾਂ ਹੀ ਕਿਹਾ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਕੋਈ ਪਸੰਦ ਨਹੀਂ ਕਰਦਾ। ਮੁੱਖ ਮੰਤਰੀ ਭਗਵੰਤ ਮਾਨ ਅੱਗੇ ਕਹਿੰਦੇ ਨੇ ਕਿ ਧਰਮ ਦੇ ਨਾਂ ਦੇ ਉੱਤੇ ਨੌਜਵਾਨਾਂ ਨੂੰ ਭਰਮਾਇਆ ਜਾ ਸਕਦਾ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਥਾਣੇ ਨੂੰ ਘੇਰਨਾ, ਗੁਰਦੁਆਰਿਆਂ ਦੇ ਵਿੱਚ ਤੋੜ-ਫੋੜ ਕਰਨਾ, ਦੂਸਰੇ ਧਰਮਾਂ ਨੂੰ ਲੈ ਕੇ ਗਾਲੀ ਗਲੋਚ ਕਰਨਾ, ਉਸ ਦੇ ਖਿਲਾਫ ਭੜਕਾਊ ਗੱਲਾਂ ਕਰਨੀਆਂ, ਕੀ ਇਹ ਸਭ ਕੁਝ ਨਿੰਦਣਯੋਗ ਨਹੀਂ ਹੈ? ਕੋਈ ਵੀ ਪੰਜਾਬੀ ਕੀ ਇਸ ਨੂੰ ਸਵੀਕਾਰ ਕਰੇਗਾ? ਬਿਲਕੁਲ ਨਹੀਂ। ਰਹੀ ਗੱਲ ਐਸੇ ਲੋਕਾਂ ਦੇ ਚੁਣਾਵ ਵਿੱਚ ਜਿੱਤਣ ਦੀ, ਉਹਨਾਂ ਨੇ ਕਿਹਾ ਕਿ ਇਹੋ ਜਿਹੇ ਲੋਕਾਂ ਦੇ ਚੋਣਾਂ ਵਿੱਚ ਜਿੱਤਣ ਦਾ ਜਿਹੜਾ ਹੈ ਉਹ ਮੰਨ ਕੇ ਚੱਲੀਏ ਕਿ ਕਦੇ-ਕਦੇ ਇਸ ਦਾ ਉਭਾਰ ਆ ਜਾਂਦਾ ਹੈ। ਫਿਰ ਉਹਨਾਂ ਨੇ ਇੱਕ ਆਪਣੀ ਉਦਾਹਰਨ ਦਿੱਤੀ, ਇਹ ਪਹਿਲੀ ਵਾਰੀ ਗੱਲ ਪਬਲਿਕ ਡੋਮੇਨ ਵਿੱਚ ਕਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹ ਕਹਿੰਦੇ ਕਿ ਮੈਨੂੰ ਯਾਦ ਹੈ ਕਿ ਜਦੋਂ 9ਵੀਂ ਕਲਾਸ ਦੇ ਵਿੱਚ ਮੈਂ ਸੀ ਤਾਂ ਉਦੋਂ 1999 ਦਾ ਉਹ ਦੌਰ ਸੀ ਜਦੋਂ ਚੋਣਾਂ ਦਾ ਪ੍ਰਚਾਰ ਸੀ ਤੇ ਸਾਡੀ ਸੀਟ ਤੋਂ ਜਿਹੜੀ ਪਟਿਆਲਾ ਦੇ ਵਿੱਚ ਸਾਡਾ ਪਿੰਡ ਪੈਂਦਾ ਹੈ ਤਾਂ ਉੱਥੋਂ ਲੋਕ ਸਭਾ ਸੀਟ ਜਿਹੜੀ ਹੈ ਪਟਿਆਲਾ ਦੇ ਵਿੱਚ ਤੋਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਅਤਿੰਦਰਪਾਲ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਹਨਾਂ ਨੇ ਚੋਣ ਲੜੀ ਸੀ। ਅਤਿੰਦਰਪਾਲ ਸਿੰਘ ਉਸ ਵੇਲੇ ਜਦੋਂ ਸਿਮਰਨਜੀਤ ਸਿੰਘ ਮਾਨ ਵੀ ਜਿੱਤੇ ਸਨ, ਉਸ ਵੇਲੇ ਦੇ ਦੌਰ ਨੂੰ ਯਾਦ ਕਰਦਿਆਂ ਮੁੱਖ ਮੰਤਰੀ ਨੇ ਇੱਕ ਉਦਾਹਰਨ ਦਿੱਤੀ। ਉਸ ਦੇ ਵਿੱਚ ਕਿਹਾ ਕਿ ਉਹਨਾਂ ਦਾ ਚੋਣ ਨਿਸ਼ਾਨ ਸੀ ਤਾਲਾ ਤੇ ਚਾਬੀ, ਯਾਨੀ ਕਿ ਤਾਲਾ ਚਾਬੀ, ਜਿੰਦਾ ਚਾਬੀ। ਔਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਵੀ ਉਸੇ ਸੋਚ ਦਾ ਹਿੱਸਾ ਬਣ ਗਿਆ ਸੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਵੀ ਕਈ ਪੋਸਟਰ ਵੰਡੇ ਸੀ ਔਰ ਆਪਣੀ ਮਾਂ ਨੂੰ ਵੀ ਕਿਹਾ ਸੀ ਕਿ ਬੇਬੇ, ਜੋ ਅਸੀਂ ਵੋਟ ਜਦੋਂ ਵੀ ਪਾਉਣੀ ਹੈ ਤਾਂ ਇਹਨਾਂ ਨੂੰ ਪਾਉਣੀ ਹੈ ਜਿਹੜੇ ਜੇਲ੍ਹ ਦੇ ਵਿੱਚ ਬੰਦ ਨੇ। ਮੈਨੂੰ ਯਾਦ ਹੈ ਕਿ ਮੈਂ ਸਾਰਿਆਂ ਨੂੰ ਕਹਿੰਦਾ ਫਿਰਦਾ ਹੁੰਦਾ ਸੀ ਕਿ ਜੇ ਤਾਲੇ ਦੇ ਪਿੱਛੇ ਅਤਿੰਦਰਪਾਲ ਬੰਦ ਹੈ, ਉਸ ਨੂੰ ਅਸੀਂ ਖੋਲ੍ਹਣਾ ਹੈ ਤੇ ਚਾਬੀ ਸਾਡੇ ਕੋਲ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਿਕਰ ਕੀਤਾ। ਨਾ ਤਾਂ ਉਦੋਂ ਮੇਰੀ ਮਾਤਾ ਨੂੰ ਪਤਾ ਪੁੱਛਿਆ ਸੀ ਕਿਸੇ ਨੇ, ਨਾ ਪੁੱਛਿਆ ਕਿ ਉਹ ਕੌਣ ਹੈ ਤੇ ਨਾ ਹੀ ਅਸੀਂ ਕਿਸੇ ਨੇ ਪੁੱਛਿਆ ਕਿ ਉਸ ਦਾ ਬੈਕਗ੍ਰਾਉਂਡ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਜੇਲ੍ਹ ਦੇ ਵਿੱਚ ਬੰਦ ਤਸਵੀਰਾਂ ਦੇਖੀਆਂ ਤੇ ਜੁਟ ਗਏ ਕਿ ਉਹਨਾਂ ਨੂੰ ਜਿਤਾਣਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਸ ਵਕਤ ਤਾਂ ਉਹ ਇਸ ਤਰ੍ਹਾਂ ਪ੍ਰਚਾਰ ਕਰਦੇ ਰਹੇ, ਇੱਕ ਵਾਰ ਤਾਂ ਉਹ ਜਿੱਤ ਗਏ, ਪਰ ਉਸ ਤੋਂ ਬਾਅਦ ਅਤਿੰਦਰਪਾਲ ਦਾ ਕੀ ਹੋਇਆ ਸ਼ਾਇਦ ਅੱਜ ਕਿਸੇ ਨੂੰ ਪਤਾ ਵੀ ਨਹੀਂ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ ਕਈ ਵਾਰ ਅਸੀਂ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਇਸ ਤਰ੍ਹਾਂ ਦੇ ਬਹਾਵ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਪ੍ਰਭਾਵ ਦੇ ਥੱਲੇ ਆ ਜਾਂਦੇ ਆ। ਇਸ ਵਾਰ ਵੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੋਇਆ। ਇਹ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਦੋ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਨੇ ਉਹ ਉਸੇ ਵਹਿਣ ਦੇ ਵਿੱਚ ਵਹਿ ਕੇ ਜਿੱਤੇ ਨੇ ਜਿਵੇਂ ਕਿ 1999 ਦੇ ਵਿੱਚ ਹੋਇਆ ਸੀ। ਹੁਣ ਥੋੜੀ ਚਰਚਾ ਜਿਹੜੀ ਹੈ ਉਹ ਵਿਰੋਧੀ ਦਲਾਂ ਦੀ ਜਦੋਂ ਕੀਤੀ ਗਈ, ਉਹਨਾਂ ਦੇ ਬਾਰੇ ਪੁੱਛਿਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਉਹ ਕਹਿੰਦੇ ਕਿ ਗੱਲ ਹੀ ਕੀ ਕਰਨੀ ਹੈ, ਕਾਂਗਰਸ ਬਾਰੇ ਜਾਂ ਸ਼੍ਰੋਮਣੀ ਅਕਾਲੀ ਦਲ ਬਾਰੇ ਪੁੱਛਿਆ ਗਿਆ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਛੱਡ ਹੀ ਦਿਓ, ਚਾਹੇ ਸੁਖਬੀਰ ਸਿੰਘ ਬਾਦਲ ਹੋਣ ਜਾਂ ਬਾਗੀ ਧੜਾ ਹੋਵੇ ਅਕਾਲੀਆਂ ਦਾ, ਉਹਨਾਂ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਰਹੀ ਹੈ ਤੇ ਜਿਸ ਤਰ੍ਹਾਂ ਪੰਜਾਬ ਦੀ ਜਨਤਾ ਨੇ ਉਹਨਾਂ ਨੂੰ ਨਕਾਰ ਦਿੱਤਾ ਹੈ ਤੇ ਅੱਜ ਪਤਾ ਚੱਲ ਚੁੱਕਿਆ ਹੈ ਕਿ ਮਾਫੀ ਗਲਤੀਆਂ ਦੇ ਲਈ ਹੁੰਦੀ ਹੈ, ਗੁਨਾਹਾਂ ਦੇ ਲਈ ਨਹੀਂ। ਰਹੀ ਗੱਲ ਕਾਂਗਰਸ ਦੀ, ਤਾਂ ਉਹਨਾਂ ਨੇ ਕਿਹਾ ਕਿ ਮਨੋਦਸ਼ਾ ਤਾਂ ਚੰਨੀ ਜੀ ਨੇ ਪਹਿਲਾਂ ਹੀ ਲੋਕ ਸਭਾ ਦੇ ਵਿੱਚ ਉਜਾਗਰ ਕਰ ਦਿੱਤੀ ਹੈ। ਕਾਂਗਰਸੀਆਂ ਨੂੰ ਵੀ ਪਤਾ ਚੱਲ ਚੁੱਕਿਆ ਕਿ ਅਕਾਲੀ ਦਲ ਤੋਂ ਬਾਅਦ ਉਹਨਾਂ ਦਾ ਵੀ ਇਹੀ ਹਸ਼ਰ ਹੋਣ ਜਾ ਰਿਹਾ ਹੈ। ਤਾਂ ਉਹਨਾਂ ਨੇ ਨਾਲ ਹੀ ਕਿਹਾ ਕਿ ਊਲ ਜਲੂਲ ਬਿਆਨ ਦੇ ਕੇ ਉਹ ਆਪਣੀ ਰਾਜਨੀਤਿਕ ਜ਼ਮੀਨ ਤਲਾਸ਼ ਰਹੇ ਨੇ ਤੇ ਉਸ ਦੇ ਵਿੱਚ ਹੀ ਉਹ ਲੱਗੇ ਹੋਏ ਨੇ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਇੰਟਰਵਿਊ ਦੇ ਦੌਰਾਨ ਗੱਲਾਂ ਸਾਂਝੀਆਂ ਕੀਤੀਆਂ। ਬਹੁਤ ਸਾਰੀਆਂ ਗੱਲਾਂ ਅਜਿਹੀਆਂ ਨੇ ਜਿਹੜੀਆਂ ਉਹਨਾਂ ਨੇ ਪਹਿਲੀ ਵਾਰੀ ਬਿਆਨ ਕੀਤੀਆਂ ਨੇ ਜਾਗਰਣ ਸਮੂਹ ਦੇ ਇਸ ਦਿੱਤੇ ਗਏ ਇੰਟਰਵਿਊ ਦੇ ਵਿੱਚ। ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਨਜ਼ਰੀਏ ਦੇ ਬਾਰੇ ਤੁਹਾਡਾ ਕੀ ਸੋਚਣਾ ਹੈ ਕਿ ਵਾਕਿਆ ਹੀ ਇਸ ਤਰ੍ਹਾਂ ਦੀਆਂ ਗੱਲਾਂ ਨੇ ਜਾਂ ਫਿਰ ਕੋਈ ਹੋਰ ਗੱਲ ਹੈ? ਇਸ ਦੇ ਬਾਰੇ ਤੁਹਾਡਾ ਖੁਦ ਦਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।